ਆਵਾ ਪੈਣਾ ਧੀਆਂ ਕਿਸਾਨ ਮਜ਼ਦੂਰ ਨੌਜਵਾਨ ਸਾਰੇ ਨੂੰ ਫਤਿਹ ਪ੍ਰਵਾਨ ਹੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਰਕਾਰ ਦੇ ਕੰਨ ਸੁਣ ਰਹੇ ਆ ਤੁਹਾਨੂੰ ਦੇਖ ਰਹੇ ਆ ਜੇ ਸਾਡੀ ਸਟੇਜ ਦਾ ਜਾਪਤਾ ਵਧੀਆ ਹੋਵੇ ਜੇ ਇਹ ਸਟੇਜ ਤੁਹਾਨੂੰ ਕਹਿੰਦੀ ਆ ਕਿ ਆ ਕੇ ਪੋਡਾਲ ਚ ਬਹਿ ਜਾਓ ਜੇ ਤੁਸੀਂ ਬੈਠ ਜਾਂਦੇ ਜੇ ਕਿ ਸਰਕਾਰ ਨੂੰ ਇਹ ਸੰਦੇਸ਼ ਜਾਂਦਾ ਵੀ ਇਹ ਡਿਸਪਲਨ ਵਾਲੇ ਲੋਕ ਨੇ ਇਹ ਆਪਣੇ ਆਖੂਆਂ ਦਾ ਜਾਤ ਦਾ ਮੰਨਦੇ ਨੇ ਤੁਸੀਂ ਨਾ ਵੀ ਸਾਡੀ ਗੱਲ ਮੰਨੋ ਸਾਨੂੰ ਕੋਈ ਫਰਕ ਨਹੀਂ ਪੈਂਦਾ ਪਰ ਸਰਕਾਰ ਕੋ ਇਹ ਸੁਨੇਹਾ ਜਾਂਦਾ ਵੀ ਇਹਨਾਂ ਆਖੂਆਂ ਦੇ ਵਸਤੇ ਜਨਤਾ ਹੈ ਨਹੀਂਗੀ ਇਹ ਇਹਨਾਂ ਆਖੂਆਂ ਦਾ ਆਖਾ ਨਹੀਂ ਮੰਦੀ ਮੈਂ ਤੁਹਾਨੂੰ ਅੱਤੇ ਮੈਂ ਕਿ ਪਹਿਲੋ ਅਪੀਲ ਕੀਤੀ ਜੇ ਮਤਾਵਾ ਭੈਣਾ ਸਾਰੀਆਂ ਪੰਡਾਰ ਚ ਆ ਜਾਓ ਅਰਾ ਪੰਡਾਰ ਭਰ ਗਿਆ ਹੈਗਾ ਵਾ 10 10 ਮਿੰਟ ਬੇਨਤੀ ਕਰਨੀਆਂ ਜਿੱਥੇ ਵੀ ਮਤਾਵਾ ਭੈਣਾ ਨੇ ਪਰਲੇ ਪਨੇ ਬਾਰਡਰ ਦੇਖ ਰੀਆਂ ਨੇ ਇੱਧਰ ਜਾਈਆਂ ਨੇ ਸਾਰੀਆਂ ਨੂੰ ਬੇਨਤੀ ਆ ਪੰਡਾਰ ਦੇ ਵਿੱਚ ਆ ਕੇ ਸੱਜ ਦੋ ਮੈਂ ਤੁਹਾਡੇ ਨਾਲ 10 ਮਿੰਟ ਮਹੌਤ ਜ਼ਰੂਰੀ ਵਿਚਾਰ ਚਰਚਾ ਇਸ ਮੋਰਚੇ ਦੀ ਕਰਨੀ ਹੈਗੀ ਆ ਇੱਕ ਮਾਨ ਬਸ ਚੁਗਰਾ ਸਿੰਘ ਪਿੰਡ ਅਠਲਾਵਾ ਮੇਰੇ ਕਲ ਜ਼ਿਲ੍ਹਾ ਮਾਨਸਾ ਉਹ ਏਕਾ ਜੀ ਉਹ ਕਹਿੰਦੇ ਵੀ ਭਾਈ ਅਸੀਂ ਇਸ ਮੋਰਚੇ ਲਈ ਫਰੀ ਵਾ ਸੇਵਾ ਕਰਾਂਗੇ ਭਾਵੇਂ ਭਾਈ ਉਹਨਾਂ ਦਾ ਧੰਨਵਾਦ ਹੈ ਭਾਈ ਸੋ ਅੱਜ ਅਸੀਂ ਔਰਤਾਂ ਦਾ ਦਿਹਾੜਾ ਮਨਾਇਆ ਵਾ ਉਹ ਔਮਨ ਵਰਕਿੰਗ ਡੇ ਆ ਅੱਜ ਵੀ ਕੁਝ ਗੱਲਾਂ ਰਹਿੰਦੀਆਂ ਨੇ ਜਿਹੜੀਆਂ ਔਰਤਾਂ ਵਾਸਤੇ ਜ਼ਰੂਰੀ ਹੈਗੀਆਂ ਨੇ ਜੇ ਤੁਸੀਂ ਇਸ ਦੇਸ਼ ਨੂੰ ਦੇਖੀਏ ਤਾਂ ਜੇ ਸਾਰੇ ਸੰਸਾਰ ਵਿੱਚ ਬਾਲ ਵਿਆ ਹੁੰਦੇ ਆ ਤਾਂ ਉਹਦਾ 40% ਹਿੱਸਾ ਸਾਡੇ ਹਿੱਸੇ ਆ ਰਿਹਾ ਇਸ ਦੇਸ਼ ਦੇ ਇਸੇ ਆ ਰਿਹਾ ਅੱਜ ਵੀ ਔਰਤਾਂ ਨਾਲ ਜਿਹੜੀ ਜਿੰਸੀ ਜਾਤੀ ਹੁੰਦੀ ਆ ਅਸੀਂ ਮੋਰਲਿਆਂ 'ਚ ਜਾਣਦੇ ਆ ਬਹੁਤ ਸਾਰੇ ਸੂਬਿਆਂ ਦੇ ਵਿੱਚ ਅੱਜ ਵੀ ਔਰਤ ਜਿਹੜੀਆਂ ਸਾਡੀਆਂ ਜਗੀਰੂ ਕਦਰਾਂ ਕੀਮਤਾਂ ਨੇ ਮਰਦ ਪ੍ਰਧਾਨ ਸਮਾਰデア ਉਹਦੇ ਵਿੱਚ ਉਹਨੂੰ ਬਰਾਬਰੀ ਨਹੀਂ ਮਿਲ ਰਹੀ ਹੈਗੀ ਅੱਜ ਵੀ ਜੇ 18 ਸਾਲ ਤੋਂ ਪਹਿਲਾਂ ਜਾਂ 18 ਸਾਲ ਦੇ ਨੇੜੇ ਔਰਤ ਬੱਚਾ ਪੈਦਾ ਕਰ ਰਹੀ ਆ ਤਾਂ ਭਾਗ ਤੋਂ ਬਹੁਤ ਸਾਰੇ ਦੇਸ਼ਾਂ ਵਿੱਚੋਂ ਚੰਗੀ ਕਤਾਰ ਚਾਰਿਆ ਹੈਗਾ ਅੱਜ ਵੀ ਔਰਤ ਭਾਵੇਂ ਹਰੇਕ ਸੋਬੇ ਦੇ ਵਿੱਚ ਚਲੇ ਗਈ ਆ ਪਰ ਬਹੁਤ ਸਾਰੇ ਸੋਬਿਆਂ ਦੇ ਵਿੱਚ ਉਹਨੂੰ ਬਰਾਬਰੀ ਮਿਲਨੀ ਬਾਕੀ ਹੈਗੀ ਆ ਇਹ ਜ਼ਰੂਰੀ ਆ ਕਿ ਸਾਡੇ ਮੁੰਡਿਆਂ ਨਾਲੋਂ ਔਰਤ ਤਿੰਨ ਗੁਣਾ ਵੱਧ ਜਿਹੜੀ ਪੜ੍ਹਾਈ ਦੇ ਵਿੱਚ ਨੰਬਰ ਵੱਧ ਲੈ ਰਹੀ ਹੈਗੀ ਆ ਕੀ ਆ ਪਰ ਇਹਦੇ باوجود ਭਾਵੇਂ ਔਰ ਮੁੰਡੇ ਤੇ ਕੁੜੀ ਦਾ ਪਾਰਾ ਘਟਿਆ ਹੈਗਾ ਪਰ ਫਿਰ ਵੀ ਜਿਹੜੀ ਧਰਤੀ ਤੇ ਅਸੀਂ ਜੀ ਰਹੇ ਹਾਂ ਗੁਰੂਆਂ ਦੀ ਧਰਤੀ ਤੇ 1000 ਕੁੜੀ ਮਗਰ ਸਾਡੀ 900 ਗਿਣਤੀ ਆ ਔਰ ਦੇਸ਼ ਦੀ ਜਿਹੜੀ ਗਿਣਤੀ ਆ ਉਹ 940 ਹੈਗੀ ਆ ਤੋਂ ਔਰਤਾਂ ਨੂੰ ਬਰਾਬਰੀ ਤੇ ਲਿਆਉਣ ਲਈ ਉਹਨਾਂ ਨੂੰ ਬਰਾਬਰ ਵਾਲਾ ਸਮਾਜ ਪੈਦਾ ਕਰਕੇ ਦੇਣ ਲਈ ਅਜੇ ਤੱਕ ਬਾਈ ਬਹੁਤ ਕੰਮ ਕਰਨਾ ਬਾਕੀ ਹੈਗਾ ਔਰ ਆ ਜਿਹੜੇ ਹਾਕਮ ਰਾਜ ਕਰਦੇ ਨੇ ਸਾਡੇ ਤੇ ਜਦੋਂ ਜੁਪੀ ਦੇ ਵਿੱਚ ਗਲਤ ਤੌਰ ਤੇ ਇਹਨਾਂ ਜਿੰਸੀ ਜਾਤੀ ਹੁੰਦੀ ਆ ਪਾਰਸ਼ਪਾ ਦੇ ਵੱਡੇ ਲੀਡਰ ਕਹਿੰਦੇ ਆ ਕਿ ਸੋਰਨ ਜਾਤੀਆਂ ਦੇ ਮੁੰਡਿਆਂ ਦੇ ਖੂਨ ਕਰਮ ਹੁੰਦੇ ਆ ਆ ਵੀ ਸ਼ਰਮਨਾਕ ਬਿਆਨ ਆਉਂਦੇ ਹੈਗੇ ਆ ਸਾਡੇ ਹਾਕਮਾਂ ਵੱਲੋਂ ਇਹ ਕਿਹਾ ਜਿੱਥੇ ਵੀ ਜੰਗ ਲੱਗਦੀ ਆ ਚਾਹੇ ਇਸਰਾਈਲ ਫਲਸਤੀਨ ਤੇ ਹਮਲਾ ਕਰ ਰਿਹਾ ਸਭ ਤੋਂ ਵੱਧ ਨਿਸ਼ਾਨਾ ਔਰਤਾ ਹੋ ਰਹੀਆਂ ਨੇ ਚਾਹੇ ਰਸ਼ੀਆ ਛੁਕਰੀਨ ਤੇ ਹਮਲਾ ਕਰ ਰਿਹਾ ਉਹਦੇ ਵਿੱਚ ਵੀ ਔਰਤਾ ਸਭ ਤੋਂ ਵੱਧ ਨਿਸ਼ਾਨਾ ਹੁੰਦੇ ਹੁੰਦੀਆਂ ਤੋਂ ਹਾਲੇ ਬਹੁਤ ਕੁਝ ਕਰਨਾ ਬਾਕੀ ਹੈਗਾ ਅਸੀਂ ਛੋਟਾ ਜਿਹਾ ਯਤਨ ਕੀਤਾ ਅੱਜ ਇਹ ਕ ਮੰਤਰੀ ਵਰਕਿੰਗ ਦੇ ਔਮਨ ਦੇ ਦੇਣ ਦੇ ਵਿੱਚ ਅਸੀਂ ਇਸ ਮੋਰਚੇ ਵਿੱਚ ਆਪਣੀਆਂ ਮਾਮਾਂ ਭੈਣਾਂ ਤੇ ਧੀਆਂ ਨੂੰ ਸੱਦਾ ਦਈਏ ਔਰ ਅਸੀਂ ਇਹ ਸਮਝਿਆ ਸੀ ਵੀ ਇਹ ਮੋਰਚਾ ਦੇ ਜਿੱਪ ਤੱਕ ਲੈ ਕੇ ਜਾਣਾ ਜੋ ਇਸ ਮੋਰਚੇ ਵਿਚਔਰਤ ਦੀ ਭੂਕਾ ਕੀ ਹੋਵੇ ਅੱਜ ਖੇਤੀ ਸੰਕਟ ਇਹ ਆਪਾਂ ਹੱਥ ਦੇ ਵਿੱਚ ਖੇਤੀ ਸੰਕਟ ਦਾ ਸਭ ਤੋਂ ਵੱਡ ਸਕਾਰ ਔਰਤ ਹੈਗੀ ਆ ਭਾਵੇਂ ਪੂਰੇ ਦੇਸ਼ ਵਿੱਚ ਖੇਤੀ ਕਾਤੇ ਬੰਦਾ ਕਿਤਾ ਹੋਣ ਕਰਕੇ ਖੁਦਕੁਸ਼ੀਆਂ ਹੋਈਆਂ ਪੂਰੇ ਦੇਸ਼ ਵਿੱਚ ਔਰਤਾਂ ਨੇ ਸਭ ਤੋਂ ਘੱਟ ਖੁਦਕੁਸ਼ੀਆਂ ਕੀਤੀਆਂ ਲੱਗੀਆਂ ਔਰ ਜਦੋਂ ਤੁਹਾਡੇ ਘਰ ਦਾ ਮੁਖੀਆ ਖੁਦਕੁਸ਼ੀ ਕਰ ਜਾਂਦਾ ਉਦੋਂ ਸਭ ਤੋਂ ਵੱਧ ਜੇ ਕੋ ਪੀੜਾ ਸਹਿੰਦੀ ਆ ਤਾਂ ਸਾਡੀ ਬਾਹ ਫੈਨ ਸਹਿੰਦੀ ਅਸੀਂ ਵੇਖਿਆ ਪੰਜਾਬ ਖਾਸ ਕਰਕੇ ਮਾਲਵੇ ਦੇ ਖਿੱਤੇ 'ਚ ਇੱਕ ਤਰ੍ਹਾਂ ਦੇ ਵਿੱਚ ਕਿੰਨੇ ਵਿਧਵਾਵਾਂ ਮਾਰਕਿਆ ਕਰਦੇ ਕਰਕੇ ਖੁਦਕੁਸ਼ੀਆਂ ਕਰਕੇ ਸਾਡੇ ਵੀਰ ਦੋ ਉਹਦਾ ਫੋਜ ਕਿਹਦੇ ਤੇ ਪੈ ਰਿਆ ਆਰਥ ਤੇ ਪੈ ਰਿਆ ਅੱਜ ਜੇ ਸਾਡੇ ਘਰਾਂ ਦੀ ਆਰਥਿਕ ਹਾਲਤ ਮਾੜੀ ਆ ਅੱਜ ਜੇ ਨੌਜਵਾਨਾਂ ਨੂੰ ਨਸ਼ੇ ਵਿੱਚ ਲੈ ਕੇ ਗਈ ਆ ਸਰਕਾਰ ਉਹਦਾ ਸਫਰ ਕੌਣ ਕਰਦੀ ਆ ਆਰਥ ਕਰਕੇ ਅਸੀਂ ਤੇ ਦੇਖਿਆ ਜਦੋਂ ਮਤਾਵਾ ਭੈਣਾ ਨਾਲ ਗੱਲ ਕਰੀ ਦੀ ਆ ਆਦੀ ਆ ਘਰ ਵਾਲੇ ਦਾ ਨਾਮ ਲੈ ਕੇ ਵੀ ਰਾਣੇ ਦਾ ਬਾਪੂ ਆਂਦਾ ਵਿਆਹ ਕੀ ਆੜ ਕੇ ਨਾ ਸਾਹ ਪੀਦਾ ਵਾ ਉਹ ਕਹਿੰਦਾ ਤੁਹਾਡਾ 5 ਲੱਖ ਰੁਪਈਆ ਟੁੱਟ ਗਿਆ ਕਹਿੰਦੇ ਆ ਕੁੜੀ ਜਵਾਨ ਖਲੋਤੀ ਆ ਆਂਦੀ ਰਾਤ ਨੀਂਦ ਨਹੀਂ ਆਉਂਦੀ ਵਿਹਕੇ ਰਾਤ ਕੀ ਆ ਕਹਿੰਦਾ ਵੀ ਤੁਹਾਡੇ ਪੈਸੇ ਟੁੱਟਦੇ ਆ ਇਹ ਕੁੜੀ ਕਿੱਦਾਂ ਵਿਆਉਣੀ ਹੈਗੀ ਆਂਦੀ ਸਾਡੇ ਮੁੰਡਿਆਂ ਨੂੰ ਰੋਜ਼ਗਾਰ ਕੋਈ ਨਹੀਂ ਹੈਗਾ ਇਹ ਫਿਕਰਿਆ ਕਿ ਮੁੰਡੇ ਖਾਂ ਕਿਵੇਂ ਪਿਆਵਾਂਗੇ ਤੇ ਰਾਤ ਜਦੋਂ ਸਾਡੀਆਂ ਮਾਵਾਂ ਭੈਣਾਂ ਦੀ ਨੀਂਦ ਟੁੱਟ ਜਾਂਦੀ ਆ ਤੇ ਨੀਂਦ ਨਹੀਂ ਆਉਂਦੀ ਉਹਦੇ ਪਿੱਛੇ ਖੇਤੀ ਦਾ ਸੰਕਟ ਹੈ ਆਪ ਬਹੁਤ ਸਫਰ ਕਰ ਰਹੀ ਹੈ ਗਿਆ ਅਸੀਂ ਦੇਖਿਆ ਚਾਹੇ ਬੈਂਕਾਂ ਵਾਲੇ ਹੋਣ ਚਾਹੇ ਸੂਤਖੋਰ ਹੋਣ ਜਦੋਂ ਕਰਜ਼ੇ ਦੀ ਗ੍ਰਾਹੀ ਕਰਨ ਆਉਂਦੇ ਆ ਤੇ ਉਹਦਾ ਮੁਕਾਬਲਾ ਹਰ ਤਨ ਕਰਨਾ ਪੈਂਦਾ ਬੰਦਾ ਤੇ ਨਿਕਲ ਜਾਂਦਾ ਚੜ੍ਹ ਇਹ ਉਹਨੂੰ ਆਪੇ ਦਮੇ ਕਰਕੇ ਹੋ ਜਾਂਦੇ ਹੈਗੇ। ਤਾਂ ਖੇਤੀ ਦੇ ਸੰਕਟ ਵਿੱਚ ਔਰਤ ਦੀ ਪੀੜਾ ਬਹੁਤ ਜ਼ਿਆਦਾ ਹੁੰਦੀ। ਤੋਂ ਇਸ ਕਰਕੇ ਅਸੀਂ ਇਹ ਫੈਸਲਾ ਕਰਕੇ ਵੀ ਔਰਤਾਂ ਨੂੰ ਕਿਵੇਂ ਵੱਧ ਤੋਂ ਵੱਧ ਸ਼ਾਮਲ ਕੀਤਾ ਜਾਵੇ। ਸਾਡਾ ਸਪਸ਼ਟ ਮੰਨਣਾ ਵਾ ਜੇ ਇਹ ਅੰਦੋਲਨ ਜਿੱਤਣਾ ਵਾ ਤੇ ਆ ਮਾਵਾਂ ਭੈਣਾਂ ਨੇ ਅੰਦੋਲਨ ਜਿੱਤ ਕੇ ਦੇਣਾ। ਸਾਡੀ ਕੋਈ ਹੱਟ ਰਹੀ ਨਹੀਂ ਹੈ। ਮਾਵਾ ਭੈਣਾਂ ਨੇ ਇਹ ਅੰਦੋਲਨ ਦੀ ਬਾਗਡੋਰਾ ਆਪਣੇ ਹੱਥ 'ਚ ਲੈ ਲਈ ਔਰ ਅਸੀਂ ਲੀਡਰਸ਼ਿਪ ਕੋਲ ਤਿਆਰ ਹੈਗੇ ਆਂ ਕਿ ਇਸ ਮੋਰਚੇ ਦੀ ਕਮਾਂਡ ਔਰਤਾਂ ਨੂੰ ਲੈਣੀ ਚਾਹੀਦੀ ਔਰ ਸਰਕਾਰ ਨੂੰ ਇਹ ਲੱਗਦਾ ਵੀ ਜਦੋਂ ਇੱਥੇ ਬਾਡੀ ਪੈ ਗਈ ਤੇ ਕਿਵੇਂ ਅੰਦੋਲਨ ਜਾਰੀ ਰੱਖਣਗੇ ਸੋ ਸਾਨੂੰ ਅੱਜ ਤੋਂ ਤਿਆਹਿਆ ਕਰ ਲੈਣਾ ਚਾਹੀਦਾ ਹਰ ਪਰਦੇ ਵਿੱਚ ਜਿੱਥੇ 10 ਵੀ ਰੌਣ 10 ਦਿਨ ਵਾਸਤੇ ਅੰਦੋਲਨ ਉਦੋਂ ਬਾਅਦ 10 ਫੇਰ ਉਦੋਂ ਬਾਅਦ 10 ਫੇਰ ਉੱਤੇ ਹਰ ਜਖੇ ਦੇ ਨਾਲ ਪੰਜ ਮਤਾਵਾ ਪਹਿਣਾ ਹੋਣੀ ਹੈ ਤੇ 10 ਬਾਈ ਰੌਣ ਪਿੰਡਾਂ ਚੋਂ ਪੰਜ ਸਾਡੀਆਂ ਮਾਵਾ ਪਹਿਣਾ ਔਰ ਜਦੋਂ ਅਪ੍ਰੈਲ ਚ ਵਾਢੀ ਪੈ ਜਾਵੇ ਅਪਰਾਰ 1 ਤੋਂ ਲੈ ਕੇ ਤੇ 5 ਮਈ ਤੱਕ ਆ ਮਤਾਵਾ ਪੈਣਾ ਮੋਰਚੇ ਨੂੰ ਸਾਹਮਣੇ ਵੀ ਬਾਈ ਤੁਸੀਂ ਕੰਮ ਕਰ ਲਓ ਅਸੀਂ ਮੋਰਚਾ ਸਾਹਮਣੇ ਇਹ ਮਹੀਨੇ ਦੀ ਸਟੇਜ ਤੁਹਾਡੇ ਹੱਥ ਹੋਊਗੀ ਜੇ ਭੈਣਾ ਨੂੰ ਪ੍ਰਵਾਨਿਆ ਭੈਣਾ ਨੂੰ ਪ੍ਰਵਾਨਿਆ ਜੋ ਅਸੀਂ ਕਿਹਾ ਵਾ ਇਹ ਡੂਟੀਆਂ ਸਾਮੋਗੀਆਂ ਇਹੀ ਗੱਲ ਆ ਇਹੇ ਕੰਮ ਅਸੀਂ ਚੋਨੇ ਦੇ ਲੋਾਈਚ ਕਰ ਲੈਣਾ ਅੱਧੀ ਅਬਾਦੀ ਆ ਸਾਡੀ ਔਰਤ ਕਿਸੇ ਵੀ ਸਰੀਰ ਦਾ ਅੱਧਾ ਹਿੱਸਾ ਅਧਰੰਗ ਹੋਵੇ ਅਤੇ ਹਿੱਸੇ ਨਾਲ ਲੜਾਈ ਜਿੱਤੀ ਨਹੀਂ ਜਾਂਦੀ ਅੱਧੀ ਅਬਾਦੀ ਜੇੰਦੋਲਣ ਜਾਗੀ ਜਿਵੇਂ ਨੇ ਝੰਡਾ ਚੁੱਕ ਲਿਆ ਫਿਰ ਅੰਦੋਲਨ ਅਸੀਂ ਜਿੱਤਾਂਗੇ ਪੱਕਾ ਤੁਹਾਨੂੰ ਯਕੀਨ ਕਹਿੰਦੇ ਆ ਇਸ ਕਰਕੇ ਮੰਗਾ ਭਾਵੇਂ ਵੱਡੀਆਂ ਵਾ ਭਾਵੇਂ ਕਿੰਨੀਆਂ ਵੀ ਵੱਡੀਆਂ ਭਾਵੇਂ WTO ਨਾਲ ਟਕਰਾਉਂਦੀਆਂ ਹੈਗੀਆਂ ਇਹਦਾ ਮਤਲਬ ਇਹ ਨਹੀਂ ਵੀ ਮੰਗਾ ਪ੍ਰਾਪਤ ਕੀਤੀਆਂ ਨਹੀਂ ਜਾ ਸਕਦੀਆਂ ਹੋ ਸਕਦੀਆਂ ਪਰ ਮੈਂ ਬਤਾਵਾ ਪਰਾਨੂੰ ਕਹਿਣਾ ਇਹ ਸਵਾਲ ਨਾ ਕਰਿਓ ਵੀ ਕਦੋਂ ਜਿੱਤ ਲਾਂਗੇ ਇਹ ਮੋਰਚਾ ਇਹ ਮੋਰਚਾ ਜਿੱਤਿਆ ਤਾਂ ਜਾ ਸਕਦਾ ਇਹ ਸਵਾਲ ਨਹੀਂ ਹੋਣਾ ਚਾਹੀਦਾ ਵੀ ਕਦੋਂ ਜਿੱਤਿਆ ਜਾਊਗਾ ਇਹ ਦੇਸ਼ ਦੇ ਹਾਕਮ ਤੈਅ ਕਰਨਗੇ ਕਿ ਕਦੋਂ ਇਹ ਮੋਰਚੇ ਨੂੰ ਉਹ ਸਬਾਪਤ ਕਰਨਾ ਚਾਹੁੰਦੇ ਜਿੰਨਾ ਚਿਰ ਉਹ ਸਾਡੀਆਂ ਮੰਗਾਂ ਨੂੰ ਕੋਈ ਠੋਸ ਹੱਲ ਨਹੀਂ ਕਰਦੇ ਉਦੋਂ ਤੱਕ ਸ਼ਗੱਤ ਦੇ ਵਿੱਚ ਰਹਾਂਗੇ ਦੂਸਰੀ ਬੇਨਤੀ ਇਹ ਦੇਸ਼ ਲੈਵਲ ਦਾ ਅੰਦੋਲਨ ਬਣ ਗਿਆ ਔਰ ਅਗਲਾ ਸੱਦਾ ਸਾਡਾ ਰੇਲ ਰੋਕੋ ਅੰਦੋਲਨ ਦਾ ਵੜਾ 10 ਤਰੀਕ ਨੂੰ ਹੋਣਾ ਔਰ ਜਿੱਥੇ-ਜਿੱਥੇ ਵੀ ਸਾਡੇ 22 ਜ਼ਿਲ੍ਹਿਆਂ ਚ ਪੰਜਾਬ ਹਰਿਆਣਾ ਚ ਪ੍ਰੋਗਰਾਮ ਬੰਨ ਉੱਥੇ ਮਤਾਵਾ ਭੈਣਾ 10 ਨੂੰ ਐਤਵਾਰ ਆ ਇਤਾਂ ਜਥੇ ਲਾ ਕੇ ਰੇਲਾਂ ਦੀਆਂ ਪਟੜੀਆਂ ਤੇ ਵੀ ਬਹਿ ਜਾਣ 12 ਵਜੇ ਜਾਣਾ ਤੇ 4 ਵਜੇ ਸਮਾਪਤੀ ਹੈਗੀ ਆ ਅਗਲਾ ਅਦਾਨ ਦੇਸ਼ ਭਰ ਦੇ ਵਿੱਚ ਸਾਡਾ ਰੇਲ ਪਟੜੀਆਂ ਜਾਮ ਕਰਦਾ ਹੈਗਾ ਵਾ ਔਰ ਇਹ ਅੰਦੋਲਨ ਜਿੰਨਾ ਲੰਮਾ ਜਾਊਗਾ ਕਈਆਂ ਦੇ ਜਾਪਤਾ ਲੱਗ ਚੁਗਾ ਬਹੁਤ ਜ਼ਰੂਰੀ ਤੁਹਾਡੇ ਨਾਲ ਗੱਲ ਕਰਨ ਲਈ ਜਦੋਂ ਅਸੀਂ 13 ਫਰਵਰੀ ਨੂੰ ਆ ਰਹੇ ਸੀ ਜਿੱਦਿਆਂ ਸਾਡੇ ਮੰਗਾ ਸੀ ਇਹ ਸਾਡੇ ਵੀ ਗਿਆਜੇ ਸੀ ਕਿ ਇਹ 40 ਦਿਨਾਂ ਦੇ ਵਿੱਚ ਮੋਰਚਾ ਚਿਤਿਆ ਜਾਣ ਵਾਲਾ ਨਹੀਂ ਸੋ ਲੱਗ ਜੇ ਜਾਪਤਾ ਸਾਨੂੰ ਕੀ ਫਰਕ ਪੈਂਦਾ ਹੈਗਾ ਪਹਿਲੀ ਵਾਰ ਹੋਊਗਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਹ ਪਹਿਲਾ ਟੋਲਣ ਹੋਊਗਾ ਦਿੱਲੀ ਦੇ ਹਾਕਮ ਦੇਖਤੀਆਂ ਲਕਸ਼ਣਾਾਂ ਨਾਲ ਲੜਨਗੇ ਤਾਂ ਵਿੱਚ ਇਹ ਅੰਦੋਲਨ ਚੱਲ ਰਿਹਾ ਹੋਗਾ ਐਰਕੀ ਕਾਰਪੋਰੇਟ ਦਾ ਝੰਡਾ ਨਹੀਂ ਹੋਊਗਾ ਦੇਖਤੀਆਂ ਲਕਸ਼ਣਾਾਂ ਦੇ ਵਿੱਚ ਐਰਕੀ ਜਾਤਾਂ ਦੇ ਨਾਲ ਘੇੜਾਉਣ ਵਾਲਾ ਧਰਮਾਂ ਦੇ ਨਾਲ ਲੜਾਉਣ ਵਾਲਾ ਪਾਸ਼ਪਾਦ ਫਿਰਕੂ ਝੰਡਾ ਨਹੀਂ ਹੋਊਗਾ ਇਸ ਕੀ ਲਕਸ਼ਣਾਾਂ ਦੇ ਵਿੱਚ ਐਰਕੀ ਜੇ ਕੋਈ ਅਜੰਡਾ ਹੋਊਗਾ ਲਕਸ਼ਣਾਾਂ ਦੇ ਵਿੱਚ ਇਹ ਆ ਕਿਸਾਨਾਂ ਮਜ਼ਦੂਰਾਂ ਦਾ ਝੰਡਾ ਹੋਇਆ ਇੱਕ ਬਰੋਦੀ ਤੇ ਅਦਾ ਲੀਡਰ ਬੋਲ ਪਿਆ ਕਦੀ ਉਹਨਾਂ ਕੋਲ ਵੀ ਸੱਤਾ ਹੁੰਦੀ ਸੀ ਵੀ ਅਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਵਾਂਗੇ ਜਦੋਂ ਸਾਡੀ ਵਾਰ ਆਈ ਇਹ ਤਾਂ ਚਾ ਸਾਰੇ ਕਹਿੰਦੇ ਹੁੰਦੇ ਆ ਜਿਹੜੇ ਹੁਣ ਪੂਰੇ ਦੇਸ਼ ਵਿੱਚ ਟ੍ਰੈਲੀਆ ਕਰ ਰਹੇ ਨੇ ਉਹ ਕਿਸਾਨਾਂ ਦੇ ਅੰਦੋਲਨ ਨੂੰ ਗੋਲੀਆਂ ਕਰ ਰਹੇ ਨੇ ਇਹਨਾਂ ਦੇ ਗਲਾਂ ਦੇ ਵਿੱਚੋਂ ਵੀ ਕਿਸਾਨਾਂ ਮਜ਼ਦੂਰਾਂ ਦਾ ਝੰਡਾ ਆਊਗਾ ਤੁਹਾਨੂੰ ਯਕੀਨ ਦਿਉਨੇ ਆਹ ਮੋਰਚਾ ਸ਼ੰਭੂ ਖਨੌਰੀ ਤੇ ਇਹ ਸਰਕਾਰ ਦੀ ਗਲੇ ਦੀ ਹੱਡੀ ਬਣਿਆ ਹੋਇਆ ਵਾ ਦੁਨੀਆ ਦੀ ਨਿਗਾਹ ਇਸ ਮੋਰਚੇ ਤੇ ਲੱਗੀ ਹੋਈ ਆ ਮੋਦੀ ਸਰਕਾਰ ਕੀ ਕਹੂਗੀ ਕਿ ਛੜਕਾ ਸੀ ਜਾਨ ਦਿੱਤੀ ਕੁਛ ਨਹੀਂ ਕਰੇ ਛੜਕਾ ਸਰਕਾਰ ਨੇ ਜਾਨ ਦਿੱਤੀ ਜਦੋਂ ਅਸੀਂ ਇਹ ਫੈਸਲਾ ਕਰ ਲਿਆ ਵੀ ਪਾਈ ਅਸੀਂ ਗੱਲਗੇੜ ਤੋੜ ਕੇ ਹੁਣ ਅੱਗੇ ਨਹੀਂ ਵਧਣਾ ਇੱਥੇ ਬੈਠਾਂਗੇ ਤੁਸੀਂ ਬੋਲਟ ਵਾਲੀਆਂ ਗੋਲੀਆਂ ਚਲਾਉਂਦੇ ਹੋ ਤੁਸੀਂ ਬਰੂਤੀਆਂ ਗੋਲੀਆਂ ਚਲਾਉਂਦੇ ਜੇ ਬਾਈ ਨਿਹੱਤਿਆਂ ਦਾ ਬਰੂਤੀਆਂ ਗੋਲੀਆਂ ਨਾਲ ਕੋਈ ਮੁਕਾਬਲਾ ਨਹੀਂ ਹੁੰਦਾ ਔਰ ਜਦੋਂ ਅਸੀਂ ਐਲਾਨ ਕਰਤਾ ਫਿਰ ਪੜਾ ਦਿੱਲੀ ਦੇ ਵਿੱਚ ਬੈਰੀਕੇਡਿੰਗ ਕਰਨ ਦਾ ਕੀ ਮਤਲਬ ਐਸਤੇ 222 ਕਿਲੋਮੀਟਰ ਇੱਥੇ ਬਸੇ ਦਿੱਲੀ ਦੇ ਲੋਕਾਂ ਨੂੰ ਕਿਉਂ ਤਾਂ ਕਰਦੇਗੇ ਦਿੱਲੀ ਦੇ ਬੈਰੀਕੇਡ ਖੋਲ ਦਿਓ ਆ ਬੈਰੀਕੇਟਾਂ ਦੇ ਪਿੱਛੇ ਵੀ ਮਤਾਓ ਭੈਣੋ 100-100 ਕਿਲੋਮੀਟਰ ਬੈਰੀਕੇਟ ਕੀਤੇ ਹੋਇਆ ਅਸੀਂ ਕਹਿੰਦੇ ਆਹੀ ਰਹਿਣ ਦਿਓ ਜਦ ਤੱਕ ਜਾਨ ਨਹੀਂ ਲੈਣਾ ਮਗਰ ਵਾਲੇ ਤੇ ਭਾਈ ਖੋਲ ਦੋ ਫਿਰ ਹਰਿਆਣੇ ਦੇ ਵਿੱਚ 75000 ਅਰਧ ਸੈਨਿਕ ਫੋਰਸ ਲੱਗੀ ਹੋਈ ਆ ਭਾਈ ਜਦੋਂ ਅਸੀਂ ਪੰਜਾਬ ਵਾਲਿਆਂ ਦੇ ਅੱਗੇ ਬੱਦਲ ਨਹੀਂ ਫਿਰੋ ਉਹ ਫੋਰਸ ਦਾ ਬਾਰ ਕੱਢੋ ਤੇ ਦੁਨੀਆ ਦੇਖ ਰਹੀ ਆ ਮੋਦੀ ਦਾ ਚਿਹਰਾ ਨੰਗਾ ਹੋ ਰਿਹਾ ਇਹ ਕਹਿੰਦੇ ਸੀ ਟੱਕ ਕਾਲੀਆਂ ਛੱਡ ਦਿਓ ਤੇ ਦਿੱਲੀ ਵਗ ਜੋ ਅਸੀਂ ਕਹਾਂ ਵੀ ਅਸੀਂ ਤਾਂ ਡੈਕਟਰ ਟਾਲੀਆਂ ਤੇ ਜਾਵਾਂਗੇ ਅਸੀਂ ਨਹੀਂ ਜਾਂਦੇ ਅਸੀਂ ਦੂਜੇ ਸੂਪਿਆਂ ਦੇ ਕਿਸਾਨ ਦਿੱਲੀ ਨੂੰ ਤੋੜ ਦਿੱਤੇ ਬਾਈ ਉਹ ਵੀ ਜਾਣ ਨਹੀਂ ਦਿੱਤੇ ਇੱਕ ਦਿਨ ਪਹਿਲਾਂ ਹਰਿਆਣੇ ਦੇ ਛਾਪੇ ਮਾਰੀ ਕੀਤੀ ਗਈ ਜਿਹੜੇ ਲੋਕ ਉੱਥੋਂ ਚੜੇ ਰੇਲ ਗੱਡੀਆਂ ਤੋਂ ਲਾਰੇ ਤਾਂ ਮੱਲਾਡੂ ਦਾ ਕਥਾ ਰੇਲ ਗੱਡੀ 'ਤੇ ਚੜਨ ਦਿੱਤਾ ਕੇਰਲਾ ਦਾ ਕਥਾ ਰੇਲ ਗੱਡੀ 'ਤੇ ਚੜ ਗਿਆ ਇਦੋਂ ਗਾਹਾਂ ਹਰਿਆਣੇ ਦੇ ਜੱਤੇ ਦਿੱਲੀ ਆ ਜਾ ਰਹੇ ਸੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੋ ਕੋਈ ਆਲਾ ਨਗਰਤਾ ਕਰ ਲੈਗਾ ਆ ਗੱਲ ਤਾਂ ਸਾਫ਼ ਹੋ ਗਈ ਕਿ ਰੌਲਾ ਟਰੈਕਟਰਾਂ ਦਾ ਹੀ ਦਾਦੀ ਹੈਗਾ ਰੌਲਾ ਹੈਗਾ ਵੀ ਦੇਸ਼ ਦੇ ਕਿਸਾਨ ਮਜ਼ਦੂਰ ਨੂੰ ਰਾਜਧਾਨੀ ਵਿੱਚ ਜਾਣ ਹੀ ਨਹੀਂ ਦੇਣਾ ਅਤਲਾ ਸਾਫ਼ ਹੋ ਗਈ ਉਹ ਗੱਲ ਭਾਈ ਇਹੋ ਜੀ ਸਰਕਾਰ ਚਾਹੀਦੀ ਆ ਕਿ ਨਹੀਂ ਚਾਹੀਦੀ ਇਹ ਦੇਸ਼ ਦਾ 140 ਕਰੋੜ ਲੋਕ ਫੈਸਲਾ ਕਰਨ ਕਿ ਫਿਰੋ ਠੀਕ ਆ ਜੀ بڑے ਮੌਕੇ ਹੋਣੇ ਆ ਹਾਕਮ ਤੁਸੀਂ ਸਾਡੇ ਪਿੰਡਾ ਚੌੜਾ ਵਾ ਆ ਲੋਕਾਂ ਨੇ ਇਹਨਾਂ ਗੱਲਾਂ ਦੇ ਜਵਾਬ ਨਹੀਂ ਹਾਂ ਤੁਹਾਡੇ ਕੋ ਦਿੱਤੇ ਨਹੀਂ ਲਾਣੇ ਅਸੀਂ ਕਹਿੰਦੇ ਜਾਕਰ ਸਾਹਿਬ ਤੁਹਾਡੇ ਕੋ ਸਾਡੇ ਬੰਦਿਆਂ ਦੇ ਜਵਾਬ ਦਿੱਤੇ ਨਹੀਂ ਇਹਨਾਂ ਨੇ ਹੋਰਸ ਕਰ ਲੋ ਹਾਲੇ ਵੀ ਟਾਈਮ ਆ ਵਾਕੇ ਨਿਭੜ ਜੋ ਨਹੀਂ ਤਾਂ ਭਾਈ ਜਿੰਨੀ ਦੇਰ ਤੱਕ ਤੁਸੀਂ ਸਾਡਾ ਸਬਰ ਪਰਖੋਗੇ ਉਨੀ ਦੇਰ ਤੱਕ ਅਸੀਂ ਤੁਹਾਨੂੰ ਆਪ ਦਾ ਸਬਰ ਵਖਾਲਾ ਨਹੀਂ ਛੋਟੇ ਹਰ ਜਬਰਦਸਤ ਮੁਕਾਬਲਾ ਅਸੀਂ ਸਬਰ ਨਾ ਕਰਾਂ ਅਰ ਛੋਟਾ ਹਰ ਜਬਰ ਖੜੇ ਮੱਥੇ ਲਾਵਾਂਗੇ ਤੁਸੀਂ ਦੇਖੋ ਜਿਹਨੂੰ ਤੁਹਾਨੂੰ ਮਾਰਿਆ ਪੀ ਸੱਤਾ ਬਜ ਤੀਜੀ ਵਾਰ ਮੋਦੀ ਜੀ ਹੋਣਾ ਆਹੀ ਜਣਾ ਠੀਕ ਆ ਬਾਈ ਇਹੀ ਲੋਕ ਆ ਸੱਤਾ ਦੇਂਦੇ ਹੁੰਦੇ ਆ ਤੇ ਆਹੀ ਲੋਕ ਸੱਤਾ ਖੋਹ ਵੀ ਲੈਂਦੇ ਆ ਲੋਕਾਂ ਤੋਂ ਵੱਡੀਆਂ ਕੋਈ ਸਰਕਾਰਾਂ ਨਹੀਂ ਹੁੰਦੀਆਂ ਇਹ ਮੋਰਚਾ ਜਿਤਨਾ ਭੈਣੋ ਤੇ ਭਰਾਵੋ ਸਾਡੀ ਦੇਸ਼ ਵਿੱਚ ਅਬਾਦੀ 64 ਕਰੋੜ ਆ ਕਿਸਾਨਾਂ ਦੀ ਮਜ਼ਦੂਰ ਨਾਲ ਜੋੜ ਲਓ 80% ਅਸੀਂ ਦੇਸ਼ ਦਾ ਹਿੱਸਾ ਵਾਂ ਪੌਣੇ 2 ਕਰੋੜ ਆਬਾਦੀ ਸਾਡੀ ਪੰਜਾਬ ਚ ਆ ਐਂ ਜੀ ਇਕੱਠੀ ਕਰ ਲਓ ਇਹ ਦਿੱਲੀ ਛੱਡ ਕੇ ਪੱਛਦਾਨ ਤੋਂ ਯਕੀਨ ਦਿਵਾਓ ਤਾਕਤ ਇਕੱਠੀ ਕਰ ਲਓ ਜਬਰ ਵੀ ਘਟ ਜੂਗਾ ਤਾਕਤ ਨੂੰ ਇਕੱਠੇ ਕਰਨ ਦੀ ਲੋੜ ਹੈ ਤਾਂ ਹੀ ਅੱਤਵਾਦੀ ਨੂੰ ਸੱਦਿਆ ਜਾਏ ਪਰ ਅੱਤਵਾਦੀ ਅਸੀਂ ਨਾਲ ਲਾ ਲਿਆ ਸੋ ਪੱਕਾ ਯਕੀਨ ਹੈ ਮੈਨੂੰ ਵੀ ਜਦੋਂ ਸਾਡੇ ਗੁਰੂ ਸਾਹਿਬ ਦਾ ਕੌਲ ਸੀਗਾ ਵੀ ਸੰਗਤ 21 ਵਿੱਚ ਹੁੰਦੀ ਹੁੰਦੀ ਲੋਕਾ ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਆ ਸਰਕਾਰ ਵੱਡੀ ਨਹੀਂ ਹੁੰਦੀ ਜਿਵੇਂ ਤੁਹਾਡੇ ਸੀ ਮੈਂ ਸਾਰੀ ਗੱਲ ਕਰ ਕੱਲੀ ਕੱਲੀ ਮਾਪਿਆਂ ਦੀ ਸੁਣੀ ਆ ਜਿਵੇਂ ਤੁਹਾਡੇ ਦਿਲ ਅਰਾਦੇ ਆ ਜਿਵੇਂ ਤੁਹਾਡੇ ਮਨਾਂ ਦੇ ਅੰਦਰ ਗੁੱਸਾ ਵਾ ਵਲਵਾ ਵਾ ਇਹ ਅੰਦੋਲਨ ਨੂੰ ਜਿੱਤ ਵਾਲੇ ਪਾਸੇ ਲੈ ਕੇ ਜਾਊਗਾ ਆਪਣੇ ਪਰਿਵਾਰਾਂ 'ਚ ਜਾ ਕੇ ਕਮਿਟਮੈਂਟ ਕਰ ਲੋ ਜਿਹੜੇ ਤੁਹਾਡੇ ਜੀ ਜਥੇਬੰਦੀਆਂ 'ਚ ਆ ਉਹਨਾਂ ਨੂੰ ਖੁੱਲੀ ਛੁੱਟੀ ਦੇ ਦਿਓ ਕਿ ਜਾਓ ਭਾਈ ਮੋਰਚਾ ਲੜੋ ਅਸੀਂ ਘਰਾਂ ਦਾ ਕੰਮ ਸੰਭਾਲ ਲਾਂਗੇ ਅਰ ਜਦੋਂ ਜਦੋਂ ਜਥੇਬੰਦੀਆਂ ਦੇ ਸੱਦੇ ਆਉਂਦੇ ਆ ਆ ਦੋਵਾਂ ਮੋਰਚਿਆਂ ਦੇ ਸੱਦੇ ਆਉਂਦੇ ਆ ਉਦੋਂ ਉਦੋਂ ਫਿਰ ਸ਼ਗਰ ਖਲਾਫੇ ਮੱਲਣਾ ਚਾਹੀਦਾ ਜਿੰਨਾ ਵੀ ਰਾਹਾਂ ਤੋਂ ਸਾਡੀਆਂ ਮਤਾਮਾ ਪੈਣਾ ਅੱਜ ਚੱਲ ਕੇ ਆਈਆਂ ਅਸੀਂ ਸਜਦਾ ਕਰਦੇ ਥੋੜੇ ਇਸ ਸ਼ਗਸ ਦੇ ਆ ਤੇ ਅਰੇ ਆਸ ਰੱਖਦੇ ਆ ਵੀ ਜਿਵੇਂ ਅਸੀਂ ਅੱਜ ਸੱਦਾ ਦਿੱਤਾ ਅੱਜ ਦੁਨੀਆ ਦੀ ਪ੍ਰੈਸ ਇਸ ਮੁਲਕ ਦੀ ਪ੍ਰੈਸ ਬੈ ਕੇ ਹੈਰਾਨ ਰਹਿ ਗਈ ਆ ਉਹਨਾਂ ਨੂੰ ਆਸ ਨਹੀਂ ਸੀ ਹੈਗੀ ਕਿ ਇੰਨਾ ਜਨ ਸਮੂਹ ਮਰੂਗਾ ਔਰ ਹਰ ਸੱਬ ਦੇ ਤੁਸੀਂ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਆ ਹੋ ਗੀਆਂ ਇਸ ਹੱਸਤਾ ਦਾ ਮੇਰਾ ਫਿਰ ਦੋਵਾਂ ਮੋਰਚਿਆਂ ਵੱਲੋਂ ਕਿਸਾਨ ਮਜ਼ਦੂਰ ਮੋਰਚਾ ਐਸ ਕੇ ਐਮ ਗਿਆ ਰਾਜ ਦੇ ਵੱਲੋਂ ਸਾਰੀ ਲੀਡਰਸ਼ਿਪ ਵੱਲੋਂ ਤੁਹਾਡਾ तहे ਦਿਲ ਤੋਂ ਧੰਨਵਾਦ ਕਰਦਾ ਸੈਕਟਰੀ ਸਾਹਿਬਾਨ ਦੀ ਗੱਲ ਸੁਣ ਕੇ ਜਾਇਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ